ਸੰਘਾਰਾ ਸਿੰਘ।
ਸੰਘਾਰਾ ਸਿੰਘ ਕਿੱਥੋਂ ਦੇ ਰਹਿਣ ਵਾਲੇ ਹੋ?
ਤੁਹਾਂ ਦੇ ਜੀ ਕਾਲੀ ਦੇ।
ਤੁਹਾਂ ਦੇ ਹੈ?
ਹਾਂ, ਆ ਤੁਹਾਂ ਦੇ ਕਾਲੀ ਦੇ।
ਕੀ ਗੱਲਬਾਤ ਹੋਈ ਜਿਹੜੀ ਇਹਨੂੰ ਜਿਹੜਾ
ਇਹ ਛੋਟੇ ਛੋਟੇ ਬੱਚਿਆਂ ਤੇ ਐਵੇਂ ਇਲਜ਼ਾਮ ਲਾਉਂਦੇ ਨੇ।
ਕੌਣ ਲਾਉਂਦੇ ਨੇ ਇਲਜ਼ਾਮ?
ਉਹ ਪਿੰਡ ਦੇ ਮਤਲਬ ਤਿੰਨ ਘਰ ਹੈਗੇ ਨੇ ਉਹਨਾਂ ਆ, ਪਿੰਡ ਦੇ ਬੰਦੇ ਉਹਨਾਂ ਕੁੱਟਾ ਫਾਟਾ।
ਪਿੰਡ ਦੇ ਬੰਦੇ ਨੇ? ਕੀ ਇਲਜ਼ਾਮ ਉਹਦੇ ਤੇ ਲਾਉਂਦੇ?
ਉਹ ਆਂਹਦੇ ਨੇ ਵੀ ਰੇਪ ਕੀਤਾ ਇਹਨੇ, ਰੇਪ ਰੂਪ ਕੁਛ ਨਹੀਂ ਕੀਤਾ।
ਘਰੋਂ ਲੈ ਗਏ ਨੇ ਚੁੱਕ ਕੇ?
ਘਰੋਂ ਚੁੱਕ ਤੇ ਲੈ ਗਏ ਨੇ ਤੇ ਕੁੱਟਾ ਨੇ ਤੇ ਕਾਲਾ ਤੇਲ ਹੱਟ ਦਿੱਤਾ।
ਕਾਲਾ ਤੇਲ ਸੱਟਿਆ ਨੇ?
ਹਾਂ ਜੀ।
ਕੀ ਕੀਤਾ ਨੇ ਤੇ ਅੱਗ ਅੱਗ ਲਾਈ ਕਿ ਪਿੰਡ ਦਾ ਦੁਆਲਾ ਕੱਢਿਆ?
ਨਹੀਂ, ਉਹਨੇ ਅਸੀਂ ਦੁਆਲਾ ਕੱਢਣਾ ਨਹੀਂ, ਅੱਗ ਲਾ ਦੇ ਸੀ ਤੇ ਅਸੀਂ ਨਹੀਂ ਲਾਉਣ ਦਿੱਤੀ ਫਿਰ।
ਇਹੋ ਜਿਹੀ ਭੜੀ ਭੈੜੀ ਸਜ਼ਾ ਦਿੱਤੀ ਇਹਨਾਂ ਨੇ?
ਹਾਂ, ਭੈੜੀ ਹੋ ਗਈ।
ਕੁੱਟਮਾਰ ਵੀ ਕੀਤੀ ਨੇ?
ਕੁੱਟ ਮਾਰ ਬੜੀ ਦਿੱਤੀ।
ਹੁਣ ਕਿਸ ਤਰ੍ਹਾਂ ਇਹਨੂੰ ਸੱਟ ਕੇ ਗਿਆ?
ਹੂੰ।
ਕਿਸ ਤਰ੍ਹਾਂ ਸੱਟ ਗਿਆ ਨੇ ਘਰੇ ਕਿ ਲੈ ਕੇ ਆਏ ਜੀ?
ਨਾ, ਅਸੀਂ ਲੈ ਕੇ ਆਏ ਹੁਣ ਅਸੀਂ ਲੈ।
ਲੈ ਕੇ ਆਏ ਜੀ?
ਹਾਂ।
ਖੇਤਾਂ 'ਚ ਸੁੱਟਿਆ ਪਿਆ ਸੀ?
ਨਹੀਂ, ਘਰੇ ਹੀ ਕੁੱਟਾ ਪਿਆ।
ਘਰੇ ਕੁੱਟਿਆ?
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਮੰਗ ਕੀ ਹੈ ਵੀ ਉਹਨਾਂ ਦੇ ਪੈਰਵਾਈ ਹੋਣੀ ਚਾਹੀਦੀ ਉਹਨਾਂ ਦੇ, ਥੋੜਾ ਜਿਹਾ ਵੀ ਕਾਨੂੰਨ ਕਰੋ ਜਿਹੜਾ ਹੁੰਦਾ।
ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਜਿਹਨਾਂ ਨੇ ਕੁੱਟਮਾਰ ਕੀਤੀ।
ਮਲਕੀਤ।
ਹਾਂਜੀ।
ਮਲਕੀਤ।
ਇਹਦੇ ਕੀ ਲੱਗਦਾ ਤੁਹਾਡਾ?
ਇਹ ਮੇਰਾ ਵੱਡਾ ਬ੍ਰਦਰ ਹੈ।
ਇਹ ਕੀ ਨਾਮ ਕੀ ਇਹਦਾ ਤੇ ਉਮਰ ਕਿੰਨੀ ਹੈ?
ਜਗਦੀਸ਼।
ਜਗਦੀਸ਼।
ਹਾਂ।
ਵਿਆਹ?
ਵਿਆਹ ਵਾ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਵੀ ਕੱਲ ਰਾਤ ਅਸੀਂ ਘਰੇ ਹੈਗੇ ਸੀਗੇ ਤੇ ਇਹ ਗਿਆ ਸੀ ਡੇਰੇ ਬਿਆਸ, ਬਾਬੇ ਡੇਰੇ। ਉਧਰੋਂ ਆਇਆ ਹੈ, ਬਿਆਸ ਗਿਆ ਰਿਹਾ ਨਾਮਦਾਨ ਲੈਣ, ਵੀ ਨਾਮਦਾਨ ਮਿਲਿਆ ਨਹੀਂ, ਆਰਡਰ ਨਹੀਂ ਅੱਗੋਂ ਹੈਗਾ ਸੀ ਨਾਮਦਾਨ ਨਹੀਂ ਮਿਲਣਾ। ਤੇ ਉਧਰੋਂ ਆਇਆ ਹੈ ਤੇ ਰਾਤ ਕੁੱਟਿਆ ਫਾੜਿਆ ਨੇ ਆਵੇਂਦੇ ਰਹੇ। ਮੈਂ ਕਿਹਾ ਜੇ ਮੈਂ ਜਾਵਾਂ ਤਾਂ ਮੈਨੂੰ ਸੱਟ ਮਾਰ ਦੇਣੀ ਹੈ, ਵੀ ਮੈਂ ਜਾਵਾਂ ਤਾਂ ਸੱਟ ਨਾਲ ਮੈਨੂੰ ਮਾਰ ਦੇਣੀ ਹੈ।
ਚੁੱਕ ਕੇ ਲੈ ਗਏ?
ਇਹ ਨਹੀਂ, ਘਰੇ ਕੁੱਟਿਆ ਨੇ ਗੰਡਾਸੀਆਂ ਨਾਲ, ਗੰਡਾਸੀ ਲੈਂਦੀ ਨੇ ਤੇ ਚਾਰ ਪੰਜ ਡਾਂਗਾਂ ਹੈਗੀਆਂ ਨਾਲ, ਤੇ ਗੰਡਾਸੀ ਮਾਰੀ ਵੀ ਨੇ ਇੱਥੇ ਲੱਤ ਤੇ।
ਹੂੰ।
ਤੇ ਉਦੋਂ ਬਾਅਦ ਚ ਆਹਾਂ ਅੰਦਰ ਲੁੱਕ ਗਏ ਦੋਵੇਂ, ਦੋਵੇਂ ਮੇਰੇ ਘਰ ਦੀ ਆਹਾਂ ਦੋਵੇਂ ਅੰਦਰ ਲੁੱਕ ਗਏ। ਤੇ ਅਸੀਂ ਆਖਿਆ ਵੀ ਵੀ ਆਪਾਂ ਚੱਲੀਏ, ਆਪਾਂ ਨੂੰ ਹੱਡ ਮਾਰ ਜਾਂਦੇ। ਫਿਰ ਇਹ ਮਾੜਾ ਜਿਹਾ ਕਰਲਾਉਂਦਾ ਸੀ ਤੇ ਅੰਦਰ ਲੈ ਕੇ ਚੱਕ ਕੇ ਜੀ। ਤੇ ਫਿਰ ਉੱਥੋਂ ਆਹਾਂ ਬਾਹਰ ਨਿਕਲੇ, ਕੁੱਟ ਫਾੜ ਤੋਂ ਗਏ ਚਲੇ। ਤੇ ਉਹ ਕਹਿੰਦੇ ਵੀ ਇਹਨੂੰ ਹੁਣ ਤਾਂ ਮਾਰ ਦਿੱਤੀ ਏ, ਸਵੇਰੇ ਇਹਨੂੰ ਕਾਲਾ ਮੂੰਹ ਕਰਤਾ ਪਿੰਡ ਦਾ ਦੁਆਰ ਆ ਗੇੜਾ ਵੀ ਇਹਨੇ ਬਲਾਤਕਾਰ ਛੋਟੀ ਕੁੜੀਆਂ ਕੀਤਾ ਹੈ। ਬਲਾਤਕਾਰ ਕੋਈ ਨਹੀਂ ਕੀਤਾ, ਉਹ ਆਪਣੇ ਘਰੇ ਚੱਲ ਕੇ ਆਈਆਂ ਕੁੜੀਆਂ, ਇਹ ਨਹੀਂ ਸੱਦਣ ਗਿਆ, ਉਹ ਆਪਣੇ ਘਰੇ ਚੱਲ ਕੇ ਆਈਆਂ ਨੇ। ਹੁਣ ਸਵੇਰੇ ਲੈ ਗਏ ਚੱਕ ਤੇ ਘਰੋਂ ਸੁੱਤਾ ਪਿਆ ਸੀ ਤੇ ਉੱਥੇ ਦੁਕਾਨ ਹੈਗੀ ਨੇ ਪਿੰਡ, ਉੱਥੇ ਲੰਮਾ ਪਾ ਤੇ ਮੂੰਹ ਦਾ ਪਾ ਤੇ ਡਾਂਗਾ ਕੁੱਟ ਕੁੱਟ ਤੇ ਫਿਰ ਮੂੰਹ ਤੇਲ ਪਾ ਨੇ ਕੋਈ ਪਿੰਡੇ ਦੇ ਹਾਲਾਤ ਹੈ, ਮੂੰਹ ਕਾਲਾ ਕਾ ਤੇ ਪਿੰਡ ਦਾ ਦੁਆਰਾ ਲਿਆਵਾਂਦੇ।
ਕੀ ਐਡਾ ਕੀ ਗੁੰਡਾਗਰਦੀ ਕੀਤੀ?
ਨਾ, ਕੁਛ ਨਹੀਂ ਕੀਤਾ, ਕੁਛ ਵੀ ਨਹੀਂ ਇਹਨੇ।
ਨਹੀਂ, ਉਹਨਾਂ ਨੇ ਇੰਨੀ ਕੁ ਗੁੰਡਾਗਰਦੀ ਕੀਤੀ?
ਹਾਂ, ਇਹਨਾਂ ਗੁੰਡਾਗਰਦੀ ਕੀਤੀ। ਉਹ ਕਹਿੰਦੇ ਇਹਨੂੰ ਮਾਰ ਹੀ ਦੇਣਾ ਆਹ ਜਾਨੋਂ, ਛੱਡਣਾ ਨਹੀਂ ਇਹਨੂੰ।
ਪੁਲਿਸ ਕੋਲੋਂ ਨਹੀਂ ਇਨਸਾਫ ਲੈਣ ਲਈ ਗਏ ਤੇ ਇਹਦੇ ਨਾਲ ਆਪ ਖੁਦ ਕੁੱਟਮਾਰ ਕੀਤੀ।
ਹਾਂ।
ਕਿੱਥੇ ਲੈ ਗਏ ਚੁੱਕ ਕੇ?
ਹੈਂ?
ਕਿੱਥੇ ਲੈ ਗਏ ਚੁੱਕ ਕੇ?
ਪਿੰਡ ਦੁਕਾਨ ਹੈਗੀ ਡੇਰੀ।
ਉੱਥੇ ਕੀ ਕੀਤਾ, ਤੇਲ ਉੱਤੇ ਪਾਇਆ?
ਪਹਿਲਾਂ ਕੁੱਟਿਆ ਨੇ, ਕੁੱਟ ਕੇ ਫਿਰ ਤੇਲ ਉੱਤੇ ਪਾਇਆ ਨੇ ਵੀ ਹੁਣ ਤੇ ਬੋਲ ਹੱਲਣ ਜੋਗੇ ਰਹਿ ਗਿਆ, ਤੇਲ ਉੱਤੇ ਪਾਇਆ ਨੇ।
ਅੱਗ ਲਾਉਣ ਦੀ ਕੋਸ਼ਿਸ਼?
ਫਿਰ ਉਹਨਾਂ ਆਹ- ਆਹ ਅੱਗ ਲਾਈਏ, ਫਿਰ ਬੰਦਿਆਂ ਪਿੰਡ ਰੋਕ ਲਿਆ, ਅੱਗ ਨਾ ਲਾਓ।
ਹਾਂ।
ਇਹੋ ਇੰਨੀ ਗੱਲ ਹੋਈ ਹੈ।
ਤੇ ਉੱਥੇ ਕੀ ਅੱਧ ਮੋਇਆ ਕਰਕੇ ਕਿਸ ਤਰ੍ਹਾਂ ਛੱਡ?
ਕੁੱਟਿਆ ਬਹੁਤ, ਹੱਥ ਮੋਏ ਤੇ ਬੋਲਿਆ ਜਾਂਦਾ ਸੀ, ਹੱਥ ਮੋਆ ਕਰ ਹਟ ਗਏ ਵੀ ਮਰ ਮਰ ਗਿਆ ਹੁਣ ਬਸ। ਫਿਰ ਧਮਕੀਆਂ ਗੁੰਦੇ ਸੀ, ਅਜੇ ਅਜੇ ਨਾ ਪਾਣੀ ਦੀਆਂ ਜੀ, ਇਹਦੇ ਨਾਹਾਂ ਪਾਣੀ ਜਗਦੀਸ਼ ਸਿੰਘ ਦੀਆਂ।
ਪਿੰਡ ਦੇ ਬੰਦੇ ਨੇ?
ਹਾਂ, ਪਿੰਡ ਦੇ ਬੰਦੇ ਨੇ।
ਸਾਫ ਮਿਲਣਾ ਚਾਹੀਦਾ।
ਹਾਂ।
ਮਨਜੀਤ ਕੌਰ, ਕਿੱਥੇ ਰਹਿੰਦੇ ਤੁਸੀਂ?
ਅਸੀਂ ਕਾਲੂ ਰੰਗ।
ਤੇ ਕੀ ਗੱਲਬਾਤ ਹੋਈ ਜਿਹੜੇ ਇਹਨਾਂ ਮੂੰਹ ਵੀ ਕਾਲਾ ਕੀਤਾ ਨੇ, ਕੌਣ ਹੈਗਾ?
ਇਲਜ਼ਾਮ ਲਾਇਆ ਗਿਆ ਹੈ ਰੇਪ ਦਾ।
ਕੀ ਨਾਮ ਕੀ ਇਹਦਾ?
ਜਗਦੀਸ਼ ਨਾਮ।
ਜਗਦੀਸ਼ ਇਹਦਾ ਨਾਮ। ਤੇ ਕੀ ਵਿਆਹ?
ਹਾਂਜੀ।
ਹਾਂ, ਬੱਚੇ?
ਸਾਡੇ।
ਤੇ ਕੀ ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ ਕਿਸੇ ਤਰ੍ਹਾਂ ਦੀ, ਗਲਤ ਇਲਜ਼ਾਮ ਲਾ ਕੇ ਨਾ ਕੁੜੀਆਂ ਤੋਂ ਝੂਠੇ ਬਿਆਨ ਲੈ ਕੇ ਤੇ ਕੁੱਟ ਮਾਰ ਕਰੇ, ਕੁੱਟ ਮਾਰ ਕਰਕੇ ਤੇ ਫਿਰ ਉੱਥੇ ਰੋਕ ਲਾਇਆ, ਉੱਥੇ ਕੁੱਟ ਮਾਰ ਕੀਤੀ ਨੇ ਤੇ ਫਿਰ ਕਿਆ ਕਾਲਾ ਤੇਲ ਸੱਟਿਆ ਨੇ ਉੱਤੇ।
ਹੂੰ।
ਬਹੁਤ ਮੰਦੀ ਹਾਲਾਤ ਹੁਣ।
ਪਿੰਡ ਦੇ ਪਿੰਡ ਦੇ ਬੰਦੇ ਨੇ?
ਹਾਂ, ਪਿੰਡ ਦੇ, ਪਿੰਡ ਦੇ ਨੇ।
ਕਿੰਨੇ ਕੁ ਜਣੇ ਇਹਨੂੰ ਚੁੱਕ ਲਗਾਇਆ ਸੀ ਘਰੋਂ?
ਹੈਗੇ ਨੇ ਦਸ ਕੁ ਜਣੇ।
ਚੁੱਕ ਕੇ ਘਰੋਂ ਲਗਾਇਆ ਨੇ। ਕੀ ਕਹਿੰਦੇ ਨੇ?
ਉਹ ਕਹਿੰਦੇ ਮਾਰ ਹੀ ਦੇਣਾ, ਸਾਨੂੰ ਵੀ ਧਮਕੀਆਂ ਦਿੰਦੇ, ਤੁਸੀਂ ਵੀ ਅਗਾਂਹ ਜਾਓ ਤੇ ਤੁਹਾਨੂੰ ਵੀ ਮਾਰ ਦੇਣਾ, ਤੁਹਾਨੂੰ ਵੀ ਨਹੀਂ ਛੱਡਣਾ।
ਕੀ ਇਲਜ਼ਾਮ ਕੀ ਲਗਾਉਂਦੇ ਨੇ ਤੁਹਾਡੇ?
ਕੁੜੀਆਂ ਦੇ ਮਗਰ ਗਲਤ ਇਲਜ਼ਾਮ ਲਾਉਂਦੇ ਨੇ, ਇਹ ਪਤਾ ਨਹੀਂ।
ਕੀ ਕਹਿੰਦੇ ਨੇ, ਰੇਪ ਕੀਤਾ? ਇਹ ਕਿੱਥੇ ਗਿਆ ਸੀ ਉਦੋਂ?
ਇਹ ਘਰੇ ਹੀ ਸੀ।
ਜਦੋਂ ਚੁੱਕਿਆ ਨੇ?
ਹਾਂ, ਘਰੇ ਹੀ ਸੀ।
ਤੇ ਚੁੱਕ ਕੇ ਲੈ ਗਏ?
ਹਾਂ, ਰਾਤ ਵੀ ਕੁੱਟ ਗਏ ਨੇ, ਘਰੇ ਸੀ, ਬੱਲੇ ਨੂੰ ਰੋਕ ਲੈ ਗਏ ਨੇ, ਘਰੇ ਪਿਆ ਸੀ, ਮੰਜੀ ਤੇ ਪਿਆ ਸੀ।
ਹੁਣ ਸਰੀਰ ਤੇ ਕੀ ਪਾਇਆ ਨੇ?
ਕਾਲਾ ਤੇਲ ਪਾਇਆ।
ਕੀ ਕਰਨ ਦੀ ਕੋਸ਼ਿਸ਼ ਕੀਤੀ ਹੈ? ਅੱਗ ਉਗਲਾਉਣ?
ਗਲਤ ਰੇਪ ਦਾ ਨਾਮ ਲੈਂਦੇ ਸੀ।
ਕੀ ਮੂੰਹ ਕਾਲਾ ਕੀਤਾ ਨੇ?
ਹਾਂ, ਮੂੰਹ ਕਾਲਾ ਕੀਤਾ ਨੇ।
ਪਿੰਡ ਦੇ ਵਿੱਚ?
ਮੂੰਹ ਕਾਲਾ ਅੱਗ ਅੱਗ ਲਾਉਂਦੇ ਸੀ, ਸਾਡੇ ਵੀ ਧਮਕੀਆਂ ਸਾਨੂੰ ਵੀ ਦਿੰਦੇ ਸੀ।
ਆਪ ਹੀ ਕਾਨੂੰਨ ਨੂੰ ਹੱਥ 'ਚ ਲਿਆ ਉਹਨਾਂ ਨੇ?
ਹਾਂ, ਆਪ ਹੀ ਲਿਆ, ਕਿਸੇ ਬੰਦੇ ਦੀ ਨੀ ਸੁਣੀ, ਕਿਸੇ ਦੀ ਨੀ ਸੁਣੀ। ਕਿਹਾ ਅਸੀਂ ਪੰਚਾਇਤ ਇਕੱਠੀ ਕਰਾਂਗੇ ਤੇ ਜੋ ਮਰਜ਼ੀ ਕਰ ਲਓ, ਜੇ ਗਲਤੀ ਹੋਈ ਤਾਂ ਅਸੀਂ ਵੀ ਕਰਾਂਗੇ।
ਹੂੰ ਹੂੰ। ਹੁਣ ਪਤੀ ਦੀ ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਣੇ ਆ ਵੀ ਇਨਸਾਫ ਮਿਲੇ ਸਾਨੂੰ।
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ
ਕਾਰਵਾਈ ਹੋਣੀ ਚਾਹੀਦੀ।
ਜਿਨ੍ਹਾਂ ਨੇ ਇਹ ਕੀਤਾ ਗਾ।
ਹਾਂ ਹਾਂ ਕਾਰਵਾਈ।
ਇਹ ਜਿਹੜਾ ਸਾਡੇ ਆਈਓ ਅਸੀਂ ਸਾਡਾ ਗਿਆ ਸੀਗਾ ਮੌਕੇ ਤੇ ਮੌਕੇ ਤੇ ਜਿਹੜਾ ਬੰਦੇ ਦੇ ਪਤਾ ਕਰਨ ਗਏ ਗੇ, ਮੌਕਾ ਵੇਖ ਕੇ ਆਏ ਆ। ਜਿਹੜਾ ਬੰਦਾ ਉੱਥੇ ਦਾ ਜਿਹੜਾ ਫਿਰੋਜ਼ਪੁਰ ਦਾਖਲ ਹੋਇਆ, ਫਿਰੋਜ਼ਪੁਰ ਤੋਂ ਗਾਂਹ ਅੱਗੇ ਰੈਫਰ ਹੋ ਗਿਆ। ਇਸ ਮਾਮਲੇ ਦੀ ਜਿਹੜੀ ਆ ਜਾਂਚ ਚੱਲ ਰਹੀ ਆ, ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।